ਤੁਹਾਡਾ ਜੀ?
ਮੇਰਾ ਨਾਮ ਅੰਗਰੇਜ਼ ਸਿੰਘ ਜੀ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਜਿਵੇਂ ਕਿ ਜੀ ਤਜਿੰਦਰ ਸਿੰਘ ਪਿੰਡ ਦਾ ਅਤੇ ਇਲਾਕੇ ਦਾ ਸਮਾਜ ਸੇਵੀ ਸੀਗਾ, ਖੂਨਦਾਨ ਕੈਂਪਾਂ ਦੇ ਵਿੱਚ ਯੋਗਦਾਨ ਪਾਉਂਦਾ ਸੀਗਾ, ਬੜੇ ਅਗਾਂਹ ਵਧੂ ਕਾਰਜ ਕਰਦਾ ਸੀਗਾ ਅਤੇ ਉਸਨੇ ਆਪਣੇ ਸੁਪਨੇ ਪੂਰੇ ਕਰਨ ਲਈ, ਉਹ ਆਪਣੀ ਪਤਨੀ ਦੇ ਸੁਪਨੇ ਪੂਰੇ ਕਰਨ ਲਈ ਉਹਨੇ 12 ਵਾਰ ਆਈਲੈਟਸ ਕਰਵਾਇਆ ਸੀਗਾ, ਜੋ ਰਿਫਿਊਜ ਹੋ ਚੁੱਕਿਆ ਸੀਗਾ ਵੀਜ਼ਾ। ਚਲੋ ਕੋਸ਼ਿਸ਼ ਜਾਰੀ ਰੱਖੀ ਤਾਂ ਫਿਰ 13ਵੀਂ ਵਾਰ ਉਹਨਾਂ ਨੂੰ ਇੰਗਲੈਂਡ ਜਾਣ ਲਈ ਵੀਜ਼ਾ ਮਿਲਿਆ। ਤਾਂ ਉਹ ਉਮੀਦਾਂ ਤੋਂ ਪਰੇ ਸੀ ਗੱਲ। ਉਹਨੇ ਸੋਚਿਆ ਨਹੀਂ ਸੀ ਕਦੇ ਵੀ ਮੈਂ ਜਿੱਥੇ ਕਮਾਉਣ ਜਾਣਾ ਪਰਿਵਾਰ ਦੀ ਰੋਜੀ ਰੋਟੀ ਲਈ, ਪਰਿਵਾਰ ਨੂੰ ਪਾਲਣ ਲਈ, ਪਰ ਉੱਥੇ ਬਿਲਕੁਲ ਉਮੀਦਾਂ ਤੋਂ ਉਲਟ ਹੋਇਆ ਜੀ। ਉਹਨੇ ਆਪਣਾ ਪੈਸਾ ਲਾਇਆ, ਸਮਾਂ ਲਾਇਆ, ਬਾਰ ਬਾਰ ਆਈਲੈਟਸ ਕਰਾਈ, ਭਾਵੇਂ ਉੱਥੇ ਫੇਲ ਹੁੰਦੇ ਰਹੇ, ਪਰ ਜਦੋਂ ਇੰਗਲੈਂਡ ਗਏ ਤਾਂ ਉੱਥੇ ਬਿਲਕੁਲ ਹਾਲਾਤ ਬਦਲ ਗਏ। ਪਰ ਆਖਰ ਉਹਨੂੰ ਮਰਨ ਲਈ ਮਜਬੂਰ ਕਰ ਦਿੱਤਾ ਗਿਆ। ਅਤੇ ਅਸੀਂ ਨੌਜਵਾਨਾਂ ਦੇ ਤੌਰ 'ਤੇ ਅਸੀਂ ਪ੍ਰਸ਼ਾਸਨ ਨੂੰ ਵੀ ਕਹਿੰਦੇ ਹਾਂ ਕਿ ਲੜਕੀ ਦੇ ਪਰਿਵਾਰ ਵਾਲਿਆਂ ਨੂੰ ਗ੍ਰਿਫਤਾਰ ਕੀਤਾ ਜਾਵੇ, ਤਜਿੰਦਰ ਸਿੰਘ ਦੇ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇ। ਧੰਨਵਾਦ।
ਨਾਮ ਹੈ ਬਾਈ ਤੁਹਾਡਾ ਜੀ?
ਗੁਰਵੰਤ ਸਿੰਘ ਜੀ।
ਅੱਛਾ ਜੀ, ਇਹ ਕੀ ਕਾਰਨ ਹੋਇਆ, ਇਹਦੇ ਬਾਰੇ ਸਾਨੂੰ ਜਾਣਕਾਰੀ।
ਇਹ ਤਜਿੰਦਰ ਸਿੰਘ ਦੀ ਪਤਨੀ ਮਨਜੀਤ ਕੌਰ ਲਗਭਗ 1.5 ਕੁ ਸਾਲ ਪਹਿਲਾਂ ਯੂਕੇ ਚਲੀ ਗਈ ਸੀ। ਯੂਕੇ ਤੋਂ ਬਾਅਦ ਤਜਿੰਦਰ ਸਿੰਘ ਉਦੋਂ ਬਾਅਦ ਚਲਾ ਗਿਆ। ਜਦੋਂ ਜਾ ਕੇ ਯੂਕੇ ਦੇ ਵਿੱਚ ਗਿਆ, ਤਜਿੰਦਰ ਸਿੰਘ ਨੇ ਦੇਖਿਆ ਵੀ ਜਿਹੜੀ ਉਹਦੀ ਘਰ ਵਾਲੀ ਹੈ, ਉਹ ਕਿਸੇ ਹੋਰ ਆਪਣੇ ਮਿੱਤਰ ਨਾਲ ਰਹਿ ਰਹੀ ਸੀ। ਮਤਲਬ ਜਿਹੜੇ ਕਮਰੇ ਦੇ ਵਿੱਚ ਉਹ ਵੜਿਆ, ਉਸ ਸਮੇਂ ਉਹਨੇ ਦੇਖਿਆ ਵੀ ਇੰਨੀ ਹੈਰਾਨੀਜਨਕ ਹੋਇਆ ਉਹ ਵੀ ਜਿਹੜੀਆਂ ਫੋਟੋਆਂ ਉਸ ਬੰਦੇ ਦੇ ਨਾਲ, ਆਪਦੇ ਗੈਰ ਬੰਦੇ ਨਾਲ ਲਹਾ ਰਹੀ, ਲਹਾ ਕੇ ਕੰਧਾਂ ਤੇ ਟੰਗੀਆਂ ਹੋਈਆਂ ਸਨ। ਉਸ ਤੋਂ ਬਾਅਦ ਇਹਦੇ ਨਾਲ ਉਹ ਦੁਰਵਿਵਹਾਰ ਕੀਤਾ ਗਿਆ ਉਹ ਮਨਜੀਤ ਕੌਰ ਵੱਲੋਂ, ਜਿਹੜੀ ਕਿ ਇਹਦੀ ਧਰਮ ਪਤਨੀ ਇੱਥੇ 9 ਸਾਲ ਰਹੀ, 8-9 ਸਾਲ ਇੱਥੇ ਰਹੀ, ਵਿਆਹ ਕੇ ਲਿਆਂਦੀ ਗਈ ਸੀਗੀ, ਪਰ ਉਹ ਬਹੁਤ ਵਾਰ ਉਹਨੂੰ ਆਈਲੈਟਸ ਵੀ ਕਰਾਇਆ ਗਿਆ। ਇਹ ਪਰਿਵਾਰ ਨੇ ਇੱਕ ਨੂੰਹ ਨਹੀਂ ਮੰਨੀ, ਆਪਣੀ ਧੀ ਮੰਨ ਕੇ ਉਹਨੂੰ ਅੱਗੇ ਵੀ ਪੜ੍ਹਾਇਆ। ਉਹਦੀ ਹਰ ਖੁਆਇਸ਼ ਇੱਥੇ ਪੂਰੀ ਕਰਨ ਦੀ ਕੋਸ਼ਿਸ਼ ਪਰਿਵਾਰ ਨੇ ਕੀਤੀ ਹੈ। ਤੇ ਤਜਿੰਦਰ ਸਿੰਘ ਨੇ ਆਪਣੀ ਜਾਇਦਾਦ ਵੇਚ ਕੇ, ਆਪਣੇ ਘਰ ਦਾ ਗਹਿਣਾ ਗੱਟਾ ਵੇਚ ਕੇ, ਉਸ ਦਾ ਇੱਥੋਂ ਤੱਕ ਵੀ ਨੌਬਤ ਆਈ ਹੋਈ ਘਰ ਵੀ ਕਿਸੇ ਨਾਲ ਗਹਿਣੇ ਕੀਤਾ ਹੋਵੇ, ਤੇ ਉਹਨੂੰ ਯੂਕੇ ਭੇਜਿਆ। ਤੇ ਉੱਥੇ ਜਾ ਕੇ ਉਹਨੇ ਤਜਿੰਦਰ ਸਿੰਘ ਨੂੰ ਮਰਨ ਲਈ ਬਹੁਤ ਮਜਬੂਰ ਕੀਤਾ।
ਮਜਬੂਰ ਕੀਤਾ ਗਿਆ?
ਮਜਬੂਰ ਕੀਤਾ ਗਿਆ ਜੀ। ਉਹ ਮਰਨਾ ਕੋਈ ਸੌਖੀ ਨਹੀਂ, ਮਰ ਕੋਈ ਵੀ ਨਹੀਂ ਸਕਦਾ। ਹਰ ਇੱਕ ਬੰਦਾ ਚਾਹੁੰਦਾ ਵੀ ਮੈਂ ਜਿਉਂਦਾ ਰਹਾਂ।
ਉਹਨਾਂ ਦਾ ਵੀਜ਼ਾ ਵਗੈਰਾ ਵੀ ਨਹੀਂ ਬਦਲ
ਜਿਹੜਾ ਵੀਜ਼ਾ ਇੱਥੋਂ ਵੀਜ਼ਾ ਵਧਾਉਣਾ ਸੀਗਾ, ਮਤਲਬ 15-20 ਦਿਨ ਪਹਿਲਾਂ 7 ਲੱਖ ਰੁਪਇਆ ਹੋਰ ਪਵਾ ਕੇ ਮਨਜੀਤ ਕੌਰ ਨੇ ਆਪਣਾ ਵੀਜ਼ਾ ਵਧਾ ਲਿਆ, ਉਹਦਾ ਵੀਜ਼ਾ ਵੀ ਨਹੀਂ ਵਧਾਇਆ ਗਿਆ।
ਇਸ ਧੋਖਾਧੜੀ ਦੇ ਕਾਰਨ ਜਦੋਂ ਉਹਨੇ ਸਾਰੀਆਂ ਹੱਦਾਂ ਪਾਰ ਕਰਤੀਆਂ, ਉਹਨੂੰ 5-6 ਦਿਨ ਪਹਿਲਾਂ ਰੋਟੀ ਪਾਣੀ ਉਹਦਾ ਬੰਦ ਕਰਤਾ, ਆਪ ਉਸ ਬੰਦੇ ਦੇ ਨਾਲ ਬੈੱਡ ਤੇ ਪੈਣਾ, ਤਜਿੰਦਰ ਸਿੰਘ ਦੀ ਥੱਲੇ ਪਾਉਣਾ, ਇੱਥੋਂ ਦੀਆਂ ਜਿਹੜੀਆਂ ਉਹਨੇ ਘਿਨਾਉਣੀਆਂ ਹਰਕਤਾਂ ਉਸ ਮਨਜੀਤ ਕੌਰ ਨੇ ਕੀਤੀਆਂ, ਉਹਨੂੰ ਨਾ ਸਹਾਰਦਾ ਹੋਇਆ ਅੱਜ ਤੋਂ 50-55 ਦਿਨ ਪਹਿਲਾਂ ਉਹ ਆਤਮ ਹੱਤਿਆ ਕਰ ਗਿਆ। ਜਿਹੜਾ ਕਿ ਇੱਕ ਸਮਾਜ ਸੇਵੀ, ਤੁਸੀਂ ਸਾਰੇ ਮੀਡੀਆ ਨੇ ਦੇਖਿਆ, ਬਹੁਤ ਸਮਾਜ ਸੇਵੀ ਸੀਗਾ, ਹਰ ਪਰਿਵਾਰ ਦੇ ਨਾਲ ਦੁੱਖ ਸੁੱਖ ਦੇ ਖੜਨ ਵਾਲਾ ਸਾਡਾ ਉਹ ਸਮਾਜ ਸੇਵੀ ਸਾਨੂੰ ਸਦਾ ਹੀ ਵਿਛੋੜਾ ਦੇ ਗਿਆ। ਕਿ ਜੱਦੋ ਜਾਹਦ ਦੇ ਜ਼ਾਹਰ ਡੈੱਡ ਬੋਡੀ ਜਿਹੜੀ ਕੱਲ੍ਹ ਉਹ ਭਾਰਤ ਪਹੁੰਚੀ ਆ, ਘਰੇ ਲੈ ਕੇ ਆਏ ਆ, ਪਰ ਪ੍ਰਸ਼ਾਸਨ ਵੱਲੋਂ ਦਬਾਅ ਪਾਇਆ ਗਿਆ ਪਰਿਵਾਰ ਤੇ ਵੀ ਇਹਦਾ ਤੁਸੀਂ ਡਾਕਟਰੀ ਮੁਆਇਨਾ ਦੁਬਾਰੇ ਕਰਵਾ ਕੇ ਸੰਸਕਾਰ ਕੀਤਾ ਜਾਵੇ, ਜਿਹੜਾ ਕਿ ਅਸੀਂ ਇਸ ਗੱਲ ਨੂੰ ਸਹਿਮਤ ਨਹੀਂ ਹੋਏ। ਅਸੀਂ ਇਹ ਚਾਹੁੰਦੇ ਹਾਂ ਵੀ ਜਿੰਨਾ ਚਿਰ ਜਿਨ੍ਹਾਂ ਜਿਨ੍ਹਾਂ ਵਿਅਕਤੀਆਂ ਤੇ ਪਰਚਾ ਦਰਜ ਕੀਤਾ ਗਿਆ, ਜੋ ਵੀ ਧਾਰਾਵਾਂ ਲੱਗੀਆਂ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ, ਉਦੋਂ ਤੱਕ ਅਸੀਂ ਇਹ ਸੰਸਕਾਰ ਨਹੀਂ ਕਰਾਂਗੇ। ਅਸੀਂ ਇਹੀ ਪ੍ਰਸ਼ਾਸਨ ਨੇ ਸਾਡੇ ਤੇ ਦਬਾਅ ਬਣਾਇਆ ਕੱਲ੍ਹ, SHO ਸਾਹਿਬ ਨੇ, ਡਿਪਟੀ ਸਾਹਿਬ ਨੇ ਵੀ ਕਿ ਤੁਹਾਡੇ ਕਹਿਣ ਤੇ ਪਰਚਾ ਦਰਜ ਕੀਤਾ ਹੈ। ਦੇਖੋ, ਜਿਹੜਾ ਪਰਚਾ ਤਾਂ ਸੀਗਾ ਉਹ ਤਾਂ ਬਣਦਾ ਹੀ ਸੀਗਾ। ਕਾਰਵਾਈ ਜਿਹੜੀ ਉਹਨੇ ਬੋਲ ਕੇ ਮੋਬਾਈਲ ਤੇ ਪਾਈ ਹੈ ਵੀ ਮੈਨੂੰ ਆਹ ਆਹ ਪਰਿਵਾਰ ਨੇ ਮਰਨ ਲਈ ਮਜਬੂਰ ਕੀਤਾ ਹੈ, ਉਹਨਾਂ ਤੇ ਪਰਚਾ ਬਣਦਾ ਸੀ। ਤੇ ਜਿਹੜਾ ਪਰਚਾ ਉਸੇ ਦਿਨ ਹੀ ਬਣਦਾ ਸੀ, ਜਦੋਂ ਇਹ ਸਾਡੇ ਨਾਲ ਸਾਨੂੰ ਪਤਾ ਲੱਗ ਗਿਆ ਵੀ ਉਹਦੀ ਡੈਥ ਹੋ ਗਈ, ਤਾਂ ਪ੍ਰਸ਼ਾਸਨ ਨੇ ਪਰਸੋਂ ਦਰਜ ਕੀਤਾ, ਜਦੋਂ ਪਤਾ ਲੱਗਿਆ ਵੀ ਡੈੱਡ ਬੋਡੀ ਭਾਰਤ ਆ ਰਹੀ ਹੈ। ਤਾਂ ਹਜੇ ਸਾਨੂੰ ਇਹ ਕਹਿ ਰਹੇ ਆ ਵੀ ਬਹੁਤ ਛੇਤੀ ਪਰਚਾ ਦਰਜ ਕੀਤਾ ਅਸੀਂ, ਤੁਹਾਡੀ ਸੁਣੀ ਆ, ਸੁਣਵਾਈ ਸਹੀ ਕੀਤੀ ਆ ਤੇ ਤੁਸੀਂ ਸੰਸਕਾਰ ਕਰੋ ਸਾਡੇ ਕਹਿਣ ਤੇ। ਪਰ ਅਸੀਂ ਉਦੋਂ ਤੱਕ ਸੰਸਕਾਰ ਕਿਵੇਂ ਕਰੀਏ ਕਿ ਜਿਹੜੇ ਸਾਡੇ ਬੱਚੇ ਦੇ, ਸਾਡੇ ਉਹ ਤਜਿੰਦਰ ਸਿੰਘ ਸਮਾਜ ਸੇਵੀ ਦੇ ਦੋਸ਼ੀ ਭਾਰਤ 'ਚ ਬੈਠੇ ਨੇ, ਪੰਜਾਬ 'ਚ ਬੈਠੇ ਨੇ, ਉਹਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾ ਸਕਦਾ।
ਕਿੰਨੇ ਜਣੇ ਦਾ ਪਰਚਾ ਦਰਜ ਕੀਤਾ ਗਿਆ ਜੀ?
ਘੱਟ ਤੋਂ ਘੱਟ 7 ਜਣਿਆਂ ਤੇ ਪਰਚਾ ਦਰਜ ਹੈ ਜੀ।
ਠੀਕ ਹੈ।
ਤਿੰਨ ਜਾਣੇ ਯੂਕੇ ਦੇ ਵਿੱਚ ਨੇ, ਚਾਰ ਜਿਹੜੇ ਦੋਸ਼ੀ ਨੇ ਉਹ ਇੱਥੇ ਪੰਜਾਬ ਦੇ ਵਿੱਚ ਨੇ। ਜਿੰਨਾ ਚਿਰ ਪ੍ਰਸ਼ਾਸਨ ਉਹਨਾਂ ਨੂੰ ਗ੍ਰਿਫਤਾਰ ਨਹੀਂ ਕਰਦਾ, ਓਨਾ ਚਿਰ ਅਸੀਂ ਸੰਸਕਾਰ ਨਹੀਂ ਕਰਾਂਗੇ। ਤੇ ਪਲੈਨਿੰਗ ਬਣਿਆ ਸਾਰਾ ਹੁਣ ਦਾ ਵੀ ਜਿਹੜਾ ਧਰਨਾ ਉਹ ਥਾਣੇ ਮੂਹਰੇ ਲਾਵਾਂਗੇ ਜਾ ਕੇ, ਤੇ ਸਾਰਾ ਪਿੰਡ, ਰਿਸ਼ਤੇਦਾਰ, ਦੋਸਤ ਮਿੱਤਰ, ਕਿਸਾਨ ਜਥੇਬੰਦੀਆਂ ਸਾਰੀਆਂ ਸਾਡੇ ਪਰਿਵਾਰ ਦੇ ਨਾਲ ਨੇ, ਤੇ ਓਨਾ ਚਿਰ ਅਸੀਂ ਸੰਸਕਾਰ ਨਹੀਂ ਕਰਾਂਗੇ ਜਿੰਨਾ ਚਿਰ।
ਕੁੜੀ ਦਾ ਪਿਛਲਾ ਪਿਛੋਕੜ ਕੀ ਹੈ ਜੀ?
ਕੁੜੀ ਦਾ ਪਿਛਲਾ ਪਿੰਡ ਉਹਦਾ ਹੀਰੋ ਕੇ ਕਲਾਂ, ਜੋ ਕਿ ਜ਼ਿਲ੍ਹਾ ਮਾਨਸਾ ਦੇ ਵਿੱਚ ਪੈਂਦਾ ਹੈ। ਤੇ ਬਸ ਇਹੀ ਹੈ ਜੀ ਪਰਿਵਾਰ ਦਾ ਪਿਛੋਕੜ ਜਿਹੜਾ ਹੈਗਾ। ਪਰਿਵਾਰ ਨਾਲ ਅਸੀਂ ਇਸ ਕਰਕੇ ਗਿਲਾ ਕਰਦੇ ਹਾਂ ਕਿ ਪਰਿਵਾਰ ਨੂੰ ਸਾਡੇ ਤਜਿੰਦਰ ਸਿੰਘ ਨੇ ਬਾਰ-ਬਾਰ ਦੱਸਿਆ ਵੀ ਮਨਜੀਤ ਕੌਰ ਮੇਰੇ ਨਾਲ ਇੱਥੇ ਸਹੀ ਨਹੀਂ ਰਹਿ ਰਹੀ, ਇਹ ਕਿਸੇ ਹੋਰ ਵਿਅਕਤੀ ਨਾਲ ਰਹਿ ਰਹੀ ਆ, ਹੋਰ ਵਿਅਕਤੀ ਦੀ ਧਰਮ ਪਤਨੀ ਬਣ ਕੇ ਰਹਿ ਰਹੀ ਆ। ਤੇ ਉਸ ਪਰਿਵਾਰ ਨਾਲ ਇਹ ਗਿਲਾ, ਅੱਜ 52 53 ਦਿਨ ਹੋਣ ਦੇ ਬਾਵਜੂਦ ਇੱਕ ਦਿਨ ਪਰਿਵਾਰ ਆ ਕੇ ਸਾਡੇ ਨਾਲ ਕੋਈ ਦੁੱਖ ਸਾਂਝਾ ਨਹੀਂ ਕਰ ਸਕਿਆ, ਸਾਡੇ ਨਾਲ ਬੈਠ ਕੇ ਇਹ ਨਹੀਂ ਕਹਿ ਸਕਿਆ ਵੀ ਡੈੱਡ ਬਾਡੀ ਅਸੀਂ ਪੰਜਾਬ ਲਿਆਉਣ ਲਈ ਤੁਹਾਡੀ ਅਸੀਂ ਨਾਲ ਸਹਿਯੋਗ ਕਰਾਂਗੇ, ਜੋ ਸਾਡੀ ਕੁੜੀ ਤੇ ਕਾਰਵਾਈ ਬਣਦੀ ਹੈ ਉਹ ਹੋਣੀ ਚਾਹੀਦੀ ਆ। ਇਸ ਕਰਕੇ ਪਰਿਵਾਰ ਨਾਲ ਸਾਡਾ ਇਹ ਆ। ਦੂਜਾ ਪਰਿਵਾਰ ਜਿਹੜਾ ਬਸਨੰਦੀ ਤੋਂ ਉਹਦਾ ਜਿਹਨੂੰ ਉਹ ਧਰਮ ਪਤਨੀ ਮੰਨੀ ਬੈਠੀ ਆ, ਉਹਦਾ ਪਿੰਡ ਬਸਨੰਦੀ ਹੈ, ਤੇ ਉਸ ਪਰਿਵਾਰ ਤੇ ਜਿਨ੍ਹਾਂ ਨੇ ਸਾਡਾ ਪਰਿਵਾਰ, ਸਾਡਾ ਇੱਕ ਬਸਦਾ ਹੱਸਦਾ ਬਸਦਾ ਘਰ ਬਰਬਾਦ ਕਰਕੇ ਰੱਖਤਾ, ਇਹਨਾਂ ਨੂੰ ਅਸੀਂ ਇਹੀ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਵੀ ਇਨਸਾਫ ਤਾਂ ਤਾਂ ਮਿਲੂਗਾ ਜੇ ਉਹਨਾਂ ਨੂੰ ਤੁਸੀਂ ਗ੍ਰਿਫਤਾਰ ਕਰੋਗੇ, ਪਰ ਜਦ ਤੱਕ ਇਹ ਗ੍ਰਿਫਤਾਰੀ ਨਹੀਂ ਕਰਦੇ, ਅਸੀਂ ਅਗਲਾ ਸਟੈਪ ਅੱਗੇ ਜਾ ਕੇ ਦੱਸਾਂਗੇ।
ਉਹ ਐਂ ਬੋਲ ਦੋ ਜੀ, 12 ਬਾਰੀ।
प्रॉपर्टी बेचने और खरीदने के लिए संपर्क करें फेयर डील प्रॉपर्टीज।